ਆਹ ਜਿਹੜੀਆਂ ਪੌੜੀਆਂ ਵਾ, ਇਹ ਗੰਗੂ ਦੇ ਘਰ ਨੂੰ ਜਾਂਦੀਆਂ ਵਾ ਪੌੜੀਆਂ, ਕਿਉਂਕਿ ਇਹ ਗੰਗੂ ਦਾ ਘਰ ਸੀਗਾ। ਪਰ ਜਿਹੜਾ ਬਾਬਾ ਜੀ ਉਹ ਜਿੱਥੇ ਕਮਰੇ 'ਚ ਘਰ 'ਚ ਰੱਖੇ ਸੀ ਉਹ ਘਰ, ਅੱਛਾ, ਆਹ ਵਾਲਾ ਘਰ ਸੀ ਵੀ ਪੁਰਾਣੀਆਂ ਕੰਧਾਂ ਉਹੀ ਹੈ ਕਿ ਜਾਂ ਦੁਬਾਰਾ?
ਨਹੀਂ ਨਹੀਂ, ਉਹੀ ਹੈ, ਪੁਰਾਣਾ ਹੀ ਘਰ ਉਹੀ ਹੈ।
ਅੱਛਾ ਜੀ, ਆਹ ਉਹ ਕੰਧਾਂ ਵਾ, ਪੁਰਾਣੀਆਂ ਕੰਧਾਂ ਵਾ, ਆਹ ਰੋਸ਼ਨਦਾਨ ਕੰਧਾਂ ਦੇ ਵਿੱਚ ਰੋਸ਼ਨਦਾਨ ਬਣੇ ਆ। ਤੇ ਉਹ ਪਲੰਘਾ ਸਾਹਿਬ ਆ ਜਿੱਥੇ ਮਾਤਾ ਗੁਜਰੀ, ਜਗਤ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਜਿੱਥੇ ਰਾਤ ਠਹਿਰੇ ਸੀ, ਜਿੱਥੇ ਉਹਨਾਂ ਨੇ ਆਰਾਮ ਕੀਤਾ ਸੀ। ਹਾਂਜੀ ਵੀਰੋ, ਹੁਣ ਅਸੀਂ ਗੰਗੂ ਪਾਪੀ ਦੇ ਪਿੰਡ ਸਹੇੜੀ ਪਹੁੰਚ ਚੁੱਕੇ ਹਾਂ, ਜਿੱਥੇ ਗੰਗੂ ਪਾਪੀ ਨੇ ਆਪਣੇ ਘਰ ਦੇ ਵਿੱਚ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਰਾਤ ਰੱਖਣ ਤੋਂ ਬਾਅਦ ਅਗਲੇ ਦਿਨ ਕੋਤਵਾਲ ਨੂੰ ਫੜਾ ਦਿੱਤਾ ਸੀਗਾ। ਆਓ ਤੁਹਾਨੂੰ ਉਹ ਬੈੱਡ ਵੀ ਦਿਖਾਵਾਂਗੇ, ਮੰਜਾ ਵੀ ਦਿਖਾਵਾਂਗੇ ਜਿੱਥੇ ਮਾਤਾ ਜੀ ਨੇ ਰਾਤ ਕੱਟੀ ਸੀ। ਆਓ ਬਣੇ ਰਹੋ ਇਸ ਵੀਡੀਓ ਦੇ ਵਿੱਚ। ਤੇ ਮਾਤਾ ਜੀ, ਗੁਰਦੁਆਰਾ ਸਾਹਿਬ ਨੂੰ ਕਿਹੜਾ ਰਾਹ ਜਾਂਦਾ? ਆਹ ਰਾਹ ਜਾਂਦਾ। ਆ ਵੀਰ ਜੀ, ਪੁਰਾਣਾ ਗੁਰਦੁਆਰਾ ਸਾਹਿਬ ਆ, ਠੀਕ ਹੈ ਜੀ। ਆ ਨਵਾਂ ਗੁਰਦੁਆਰਾ ਸਾਹਿਬ ਆ ਇਹ। ਲੈਨੇ ਪੁੱਤ, ਲਿਮਕਾ ਲੈਨੇ ਆ, ਠੀਕ ਹੈ ਜੀ। ਹਾਂ, ਲੈਨੇ ਆ, ਲਿਮਕਾ ਲੈਨੇ ਆ। ਹੈਂ? ਹਾਂਜੀ, ਆ ਸੰਗਤ ਜੀ, ਨਵੀਂ ਇਮਾਰਤ ਵਾ ਜਿਹੜੀ ਗੁਰਦੁਆਰਾ ਸਾਹਿਬ ਦੀ ਤਿਆਰ ਹੋ ਰਹੀ ਆ। ਤੇ ਜਿਹੜਾ ਗੁਰਦੁਆਰਾ ਸਾਹਿਬ ਆ, ਉਹ ਤੁਹਾਨੂੰ ਮੈਂ ਦਿਖਾਉਣਾ, ਦਰਸ਼ਨ ਕਰਾਉਣਾ ਵਾ। ਆ ਜਿਹੜੀਆਂ ਪੌੜੀਆਂ ਵਾ, ਇਹ ਗੰਗੂ ਦੇ ਘਰ ਨੂੰ ਜਾਂਦੀਆਂ ਵਾ ਪੌੜੀਆਂ, ਕਿਉਂਕਿ ਇਹ ਗੰਗੂ ਦਾ ਘਰ ਸੀਗਾ। ਪਰ ਮੈਂ ਮੱਥਾ ਇਸ ਕਰਕੇ ਟੇਕ ਰਿਹਾ ਕਿ ਇੱਥੇ ਛੋਟੇ ਸਾਹਿਬਜ਼ਾਦਿਆਂ ਦੇ ਚਰਨ ਪਏ ਆ, ਮਾਤਾ ਗੁਜਰ ਕੌਰ ਦੇ ਚਰਨ ਪਏ ਆ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ।
ਮੁਸਲਮਾਨ ਸੀ?
ਗੰਗੂ ਪੁੱਤ ਇੱਕ ਬ੍ਰਾਹਮਣ ਸੀਗਾ।
ਬ੍ਰਾਹਮਣ ਮਤਲਬ?
ਆ ਹਿੰਦੂ ਧਰਮ ਚ ਆਉਂਦੇ ਆ, ਪਰ ਜਿਹੜਾ ਬੰਦਾ ਮਾੜਾ ਹੋਵੇ ਉਹਦਾ ਕੋਈ ਧਰਮ ਨਹੀਂ ਹੁੰਦਾ, ਚਾਹੇ ਉਹ ਸਿੱਖਾਂ ਚ, ਆਪਾਂ ਹਿੰਦੂਆਂ, ਚਾਹੇ ਮੁਸਲਮਾਨਾਂ ਚ, ਚਾਹੇ ਕ੍ਰਿਸਚਨਾਂ ਚ।
ਲਿਮਕਾ ਲੈ ਦੋ।
ਲੈਨੇ ਆ ਪੁੱਤ। ਹੋਰ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਕਦੋਂ ਤੋਂ ਬਾਬਾ ਜੀ ਇੱਥੇ ਰਹਿ ਰਹੇ?
ਅਸੀਂ ਤਾਂ ਪਿੰਡੇ ਹੀ ਹੈ ਜੀ।
ਅੱਛਾ, ਤੁਹਾਡਾ ਪਿੰਡ ਇਹੋ ਹੀ ਆ। ਅੱਛਾ, ਠੀਕ ਹੈ ਜੀ। ਤੇ ਇਹਨਾਂ ਦੇ ਜਿਹੜੇ ਗੰਗੂ ਸੀਗਾ, ਬ੍ਰਾਹਮਣ ਸੀਗਾ, ਤੇ ਇਹਨਾਂ ਦੀ ਕੋਈ ਅੰਸ਼ ਬੰਸ ਇੱਥੇ?
ਨਹੀਂ, ਦੁਬਾਰਾ ਵਸਿਆ ਪਿੰਡ।
ਅੱਛਾ, ਦੁਬਾਰਾ ਵਸਿਆ ਪਿੰਡ।
ਖਾਲੀ ਕਰ ਗਏ ਜਾਂ ਪਹਿਲਾਂ।
ਅੱਛਾ, ਅੱਛਾ ਜੀ।
ਡਰਦੇ ਬੰਦੇ ਆ, ਬਹਾਦਰ ਤੋਂ ਜਦੋਂ ਸਰਹੰਦ ਆਇਆ।
ਅੱਛਾ, ਅੱਛਾ ਜੀ।
ਉਦੋਂ ਵੀ ਡਰਦੇ ਪਹਿਲੇ ਖਾਲੀ।
ਕਿੰਨਾ ਕੁ ਚਿਰ ਇਹ ਉੱਜੜਿਆ ਰਿਹਾ ਪਿੰਡ ਇਹ?
ਥੋੜਾ ਚਿਰ ਹੀ ਬਸ, ਫਿਰ ਉਹਦੇ ਬਾਅਦ ਫਿਰ ਆ ਗਏ।
ਅੱਛਾ, ਦੁਬਾਰਾ ਫੇਰ ਆਬਾਦ ਹੋ ਗਿਆ। ਭਾਈ, ਤੇ ਕਿੰਨੇ ਕੁ ਇੱਥੇ ਹੈਗੇ, ਕਿ ਕਿੰਨੇ ਕੁ ਘਰ ਵਾ ਇੱਥੇ ਪਿੰਡ 'ਚ?
ਹੈਗੇ 1400-1500 ਵੋਟ ਹੈ।
ਅੱਛਾ, 1400-1500 ਵੋਟ ਹੈਗੀ ਆ। ਅੱਜ ਸੰਗਤ ਜੀ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਪੁਰਾਤਨ ਘਰ ਦਾ। ਤੇ ਜਿਹੜਾ ਬਾਬਾ ਜੀ ਉਹ ਜਿੱਥੇ ਕਮਰੇ 'ਚ ਘਰ 'ਚ ਰੱਖੇ ਸੀ ਉਹ ਘਰ, ਅੱਛਾ, ਆਹ ਵਾਲਾ ਘਰ ਸਾਹਮਣਾ।
ਅਸਲ ਤਾਂ ਇੱਥੇ ਸੀਗਾ ਜੀ।
ਅੱਛਾ ਜੀ।
ਇੱਥੇ ਸੇਵਾ ਚੱਲਦੀ ਹੈ ਹੁਣ ਮਹਾਰਾਜ ਦੀ ਬੀੜ ਤੇ ਪਲੰਗ ਮਾਤਾ ਜੀ ਦਾ ਉੱਧਰ।
ਅੱਛਾ, ਅੱਛਾ। ਨਹੀਂ, ਘਰ ਜਿਹੜਾ ਅਸਲੀ ਕੋਠੜੀ ਆ ਜਿਹੜੀ ਪੁਰਾਣੀ ਉਹੀ ਹੈ? ਹਾਂ, ਸੱਤ ਹੈ ਜੀ। ਆਇਓ ਮੈਂ ਦਰਸ਼ਨ ਕਰਾਉਣਾ ਸੰਗਤ ਜੀ ਤੁਹਾਨੂੰ। ਵਾਹਿਗੁਰੂ। ਲੈਨੇ ਪੁੱਤ, ਲੈਨੇ ਆ, ਗੁਰੂ ਘਰ ਦੇ ਦਰਸ਼ਨ ਕਰਾਈਏ ਸੰਗਤ ਨੂੰ।
ਵਾਹਿਗੁਰੂ, ਵਾਹਿਗੁਰੂ। ਆਹ ਸੰਗਤ ਜੀ ਜਿਹੜੀ ਪੁਰਾਣੀ ਕੋਠੜੀ ਆ, ਜਿੱਥੇ ਗੰਗੂ ਪਾਪੀ ਨੇ ਮਾਤਾ ਗੁਜਰ ਕੌਰ, ਜਗਤ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਰਾਤ ਰਖਾਇਆ ਸੀਗਾ, ਜਿੱਥੇ ਬਾਅਦ ਵਿੱਚ ਉਹ ਚੋਰੀ ਕਰ ਲਏ ਸੀਗੇ, ਮੋਹਰਾਂ ਚੋਰੀ ਕਰ ਲਈਆਂ ਸੀਗੀਆਂ ਤੇ ਮਾਤਾ ਜੀ ਦੀ ਸ਼ਿਕਾਇਤ ਕੋਤਵਾਲ ਨੂੰ ਕਰ ਦਿੱਤੀ ਸੀਗੀ। ਇਹ ਉਹ ਪੁਰਾਣੀ ਹਵੇਲੀ ਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ। ਅੱਛਾ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਹ ਪੁਰਾਣੀਆਂ ਕੰਧਾਂ, ਉਸੇ ਤਰ੍ਹਾਂ ਪੁਰਾਣੀਆਂ ਕੰਧਾਂ ਹੀ। ਬੱਬੀ, ਪੁਰਾਣੀਆਂ ਕੰਧਾਂ ਉਹੀ ਹੈ ਕਿ ਜਾਂ ਦੁਬਾਰਾ?
ਨਹੀਂ, ਨਹੀਂ, ਉਹੀ ਹੈ, ਪੁਰਾਣਾ ਹੀ ਘਰ ਉਹੀ ਹੈ।
ਅੱਛਾ ਜੀ।
ਹਾਂਜੀ।
ਹਾਂਜੀ।
ਇੱਥੋਂ ਤੱਕ ਆ, ਬੱਲੀਆਂ ਤੱਕ, ਉਦੋਂ ਤਾਂ ਛੱਤ ਬਾਅਦ ਚ
ਹਾਂਜੀ, ਆਹ ਪੁਰਾਣਾ ਵੀ
ਛੱਤ ਡਿੱਗ ਪਈ ਹੋਣੀ ਹੈ ਨਾ, ਬਦਲ ਦਿੱਤੀ ਹੈ।
ਹਾਂਜੀ। ਆਹ ਉਹ ਕੰਧਾਂ ਵਾ, ਪੁਰਾਣੀਆਂ ਕੰਧਾਂ ਵਾ, ਆਹ ਰੋਸ਼ਨਦਾਨ ਕੰਧਾਂ ਦੇ ਵਿੱਚ ਰੋਸ਼ਨਦਾਨ ਬਣੇ ਆ। ਤੇ ਆਹ ਤੇ ਬਾਬਾ ਜੀ ਦੀਵੇ ਜਗਾਉਣ ਵਾਸਤੇ ਹੋਣਗੇ ਹਨਾ ਬਣੀਆਂ?
ਉਹ ਤਾਂ ਜਿਵੇਂ ਹੁਣ ਪਹਿਲਾਂ ਘਰ ਹੁੰਦੇ ਸੀ, ਘਰ ਦੇ ਵਿੱਚ।
ਹਾਂਜੀ।
ਆਲੇ ਹੁੰਦੇ ਸੀ ਨਾ ਬਣਾਏ ਦੀਵਾ ਦੂਵਾ ਜਗਾਉਣ ਲਈ।
ਹਾਂਜੀ, ਆਹ ਆਲੇ ਬਣੇ ਆ, ਸਾਰੇ ਆਲੇ ਬਣੇ ਆ। ਹਾਂਜੀ, ਆਹ ਪੁਰਾਣੀ ਇੱਟ ਵਾ ਜੀ, ਇੱਥੋਂ ਤੱਕ ਮੈਨੂੰ ਲੱਗਦਾ ਉੱਥੋਂ ਤੱਕ ਹੋਊਗਾ, ਛੱਤ ਹੋਊਗੀ, ਉਸ ਤੋਂ ਉੱਪਰ ਜਿਹੜੀ ਵੱਡੀ ਇੱਟ ਆ, ਇਹ ਹੋਣ ਵਾਲੀ ਇੱਟ ਵਾ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਤੇਰੇ ਆਸਰਾ। ਹਾਂਜੀ, ਆਹੋ, ਕੀਤਾ ਉਦੋਂ ਦੀ ਕਿੰਨੀ ਭਰਤੀ ਕਿੰਨੀ ਪਈ, ਮਿੱਟੀ ਕਿੰਨੀ ਪਈ ਆ।
ਚਲੋ ਮੱਥਾ ਟੇਕੀਏ।
ਵਾਹਿਗੁਰੂ। ਤੇ ਬਾਬਾ ਜੀ, ਇਹ ਪਲੰਘਾ ਸਾਹਿਬ ਉਹੀ ਪਲੰਘਾ ਸਾਹਿਬ ਹੈ ਜਿੱਥੇ ਮਾਤਾ ਗੁਜਰ ਕੌਰ ਵਿਸ਼ਰਾਮ ਕੀਤਾ ਸੀਗਾ? ਅੱਛਾ, ਅੱਛਾ ਜੀ। ਤੇ ਵੀਰ ਜੀ, ਪਲੰਘਾ ਸਾਹਿਬ?
ਹਾਂਜੀ, ਹਾਂ।
ਉਹੀ ਆ।
ਇਤਿਹਾਸ ਲਿਖਿਆ ਹੋਇਆ ਬਾਹਰ ਪੜ੍ਹ ਲਓ।
ਸੱਤ ਜੀ। ਆ ਸੰਗਤ ਜੀ, ਆਹ ਜਿਹੜਾ ਪਲੰਘਾ ਸਾਹਿਬ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਵਾ, ਦਰਸ਼ਨ ਕਰਾਏ ਸੰਗਤ ਨੂੰ। ਇਹ ਉਹ ਪਲੰਘਾ ਸਾਹਿਬ ਆ ਜਿੱਥੇ ਮਾਤਾ ਗੁਜਰੀ, ਜਗਤ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਜਿੱਥੇ ਰਾਤ ਠਹਿਰੇ ਸੀ, ਜਿੱਥੇ ਉਹਨਾਂ ਨੇ ਆਰਾਮ ਕੀਤਾ ਸੀ। ਆਹ ਜਿਵੇਂ ਫੋਟੋ ਦੇ ਵਿੱਚ ਕਲਾਕਾਰ ਵੀਰ ਨੇ ਵਿਖਾਇਆ ਵਾ, ਕਲਾਕਾਰੀ ਕੀਤੀ ਆ। ਛੋਟੇ ਸਾਹਿਬਜ਼ਾਦੇ ਤੇ ਜਗਤ ਮਾਤਾ ਗੁਜਰ ਕੌਰ ਜੀ ਵਿਸ਼ਰਾਮ ਕਰ ਰਹੇ ਆ ਤੇ ਉਹ ਗੰਗੂ ਜਿਹੜਾ ਲਾਗੇ ਮਾਤਾ ਜੀ ਸੁੱਤੀ ਪਏ ਤੋਂ ਆਣ ਕੇ ਜੀ ਮੋਹਰਾਂ ਚੋਰੀ ਕਰਨ ਆਇਆ ਸੀਗਾ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਮਿਹਰ ਕਰੀ। ਇਹ ਸੰਗਤ ਨੂੰ ਅੱਜ ਇੱਕ ਵੀਡੀਓ ਦੇ ਜ਼ਰੀਏ ਅਸੀਂ ਵਿਖਾਉਣ ਆਏ ਸੀਗੇ, ਕਿਉਂਕਿ ਸਰਹੰਦ ਦੇ ਸਾਰੇ ਭੈਣਾਂ ਨੇ, ਸਾਰੇ ਵੀਰਾਂ ਨੇ ਦਰਸ਼ਨ ਕੀਤੇ ਆ, ਗੁਰਦੁਆਰਾ ਚਮਕੌਰ ਸਾਹਿਬ ਦੇ ਦਰਸ਼ਨ ਕੀਤੇ ਆ, ਪਰ ਗੰਗੂ ਦੇ ਪਿੰਡ, ਖੇੜੀ ਪਿੰਡ, ਜਿਹੜਾ ਮਾਤਾ ਗੁਜਰ ਕੌਰ ਜੀ ਦਾ ਜਿਹੜੇ ਯਾਦਾਂ ਵਾ, ਇਹਨਾਂ ਯਾਦਾਂ ਦੇ ਬਹੁਤ ਘੱਟ ਸੰਗਤ ਨੇ ਦਰਸ਼ਨ ਕੀਤੇ ਆ। ਤੇ ਮੈਂ ਇਹੋ ਅਪੀਲ ਕਰਾਂਗਾ ਕਿ ਇੱਥੇ ਆ ਕੇ ਛੋਟੇ ਸਾਹਿਬਜ਼ਾਦਿਆਂ ਦੀ ਨਿੱਘ, ਮਾਤਾ ਗੁਜਰ ਕੌਰ ਜੀ ਦੀ ਨਿੱਘੀ ਯਾਦ ਨੂੰ ਜ਼ਰੂਰ ਵੇਖੋ, ਜ਼ਰੂਰ ਵਾਚੋ। ਆਹ ਗੁਰਦੁਆਰਾ ਸਾਹਿਬ ਦਾ ਹੁਣ ਲੰਗਰ ਹਾਲ ਆ। ਇਹ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆ। ਪਿੰਡ ਦੇ ਵਿੱਚ ਗੁਰਦੁਆਰਾ ਇਹ ਵਸਿਆ ਵਾ। ਆਓ ਤੁਹਾਨੂੰ ਮੈਂ ਪਿੰਡ ਦੇ ਦਰਸ਼ਨ ਕਰਾਉਣਾ ਵਾ, ਕਿਉਂਕਿ ਹੈਗਾ ਤੇ ਗੰਗੂ ਦਾ ਪਿੰਡ ਹੀ ਚਾਹੇ, ਠੀਕ ਹੈ ਜੀ, ਪਰ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਹੁਣ ਇਹ ਗੰਗੂ ਦੇ ਪਿੰਡ ਨਾਲੋਂ ਜ਼ਿਆਦਾ ਮਾਤਾ ਗੁਜਰੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇਹ ਜਿਹੜਾ ਅਪਵਿੱਤਰ ਸ਼ਹਿਰ ਪਿੰਡ ਸੀਗਾ, ਉਹਨਾਂ ਨੂੰ ਚਰਨ ਛੋਹ ਪਾ ਕੇ, ਆਪਣੇ ਚਰਨ ਪਾ ਕੇ ਛੋਟੇ ਸਾਹਿਬਜ਼ਾਦਿਆਂ ਨੇ, ਮਾਤਾ ਗੁਜਰ ਕੌਰ ਨੇ ਪਵਿੱਤਰ ਕਰ ਦਿੱਤਾ ਪਿੰਡ ਨੂੰ। ਹੋਰ ਠੀਕ ਠਾਕ ਵੀਰ ਜੀ? ਇਹੋ ਨਗਰ ਆਪਣਾ ਵੀਰੇ? ਅੱਛਾ, ਨਾਲ ਹੀ ਘਰ ਆ?
ਨਹੀਂ, ਨਹੀਂ, ਮੋਰਿੰਡਾ ਸ਼ਹਿਰ ਹੈ ਜੀ।
ਅੱਛਾ, ਮੋਰਿੰਡਾ ਸ਼ਹਿਰ ਆ। ਹੈਂ? ਲਿਮਕਾ ਲੈਨੇ ਆ, ਅੱਛਾ। ਚਲੋ, ਮੈਂ ਕਿਹਾ ਸੰਗਤ ਨੂੰ ਦਰਸ਼ਨ ਕਰਾਈਏ ਪਿੰਡ ਦੇ।
ਹਾਂਜੀ, ਬਿਲਕੁਲ ਜੀ, ਕਰਨੇ ਚਾਹੀਦੇ ਤਾਂ।
ਹਾਂਜੀ, ਆਹ ਪਿੰਡ ਵਾ, ਪੁਰਾਣਾ ਪਿੰਡ ਵਾ। ਤੇ ਬਾਬੇ, ਕਿ ਇੱਥੇ ਗੁਰਦੁਆਰਾ ਸਾਹਿਬ ਕਿਹੜੇ ਕਿਹੜੇ ਦੱਸੇ ਸੀਗੇ? ਆਓ ਬਾਬੇ ਨੂੰ ਪੁੱਛਦੇ ਆ। ਬਾਬਾ ਜੀ, ਮੈਂ ਵੀਡੀਓ 'ਚ ਦਿਖਾਉਣਾ ਵਾ ਸੰਗਤ ਨੂੰ। ਗੁਰਦੁਆਰਾ ਸਾਹਿਬ ਕਿਹੜੇ ਕਿਹੜੇ ਆਪ ਜੀ ਨੇ ਦੱਸੇ ਸੀ ਇੱਥੇ?
ਗੁਰਦੁਆਰਾ ਅਟਕ ਸਾਹਿਬ ਆ।
ਅੱਛਾ, ਆ ਇਸ ਗੁਰਦੁਆਰਾ ਸਾਹਿਬ ਦਾ ਕੀ ਨਾਮ ਆ?
ਅਟਕ ਸਾਹਿਬ।
ਅਟਕ ਸਾਹਿਬ।
ਮੂਹਰੇ ਰੱਥ ਸਾਹਿਬ ਹੈ।
ਅੱਛਾ, ਰੱਥ ਸਾਹਿਬ।
ਪਰੇ ਐਮਾ ਸਾਹਿਬ।
ਐਮਾ ਸਾਹਿਬ। ਰੱਥ ਸਾਹਿਬ ਜੀ ਦਾ ਕੀ ਇਤਿਹਾਸ ਸੀਗਾ?
ਚੜ੍ਹਾਈ ਤੇ ਰਥ ਉੱਥੇ।
ਰਥ?
ਉੱਥੇ ਲਿਆ ਕੇ ਰਥ ਚੜ੍ਹਾਈ ਤੇ।
ਅੱਛਾ, ਇੱਥੋਂ ਸਾਹਿਬਜ਼ਾਦਿਆਂ ਨੂੰ ਖੜ ਕੇ ਤੇ ਰਥ ਤੇ ਚੜ੍ਹਾ ਕੇ ਉੱਥੇ ਖੜਿਆ ਸੀਗਾ। ਸੱਤ ਹੈ ਜੀ। ਤੇ ਜਿਹੜਾ ਗੁਰਦੁਆਰਾ ਐਮਨਾ ਸਾਹਿਬ?
ਉੱਥੇ ਆ ਕੇ ਬੈਠੇ ਤੇ ਪਹਿਲਾਂ ਆ ਕੇ। ਹਾਂਜੀ, ਉੱਥੇ ਆ ਕੇ ਬੈਠੇ ਤੇ ਉੱਥੇ ਤੇ ਫੇਰ ਗੁਰੂ ਸਾਹਿਬ ਦੁਬਾਰੇ ਲੈ ਕੇ ਆਇਆ ਸਾਨੂੰ।
ਅੱਛਾ, ਅੱਛਾ, ਉੱਥੇ ਆਣ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਬੈਠੇ ਸੀਗੇ। ਤੇ ਸਿੱਧਾ ਨਹੀਂ ਇੱਥੇ ਲੈ ਕੇ ਆਂਦੇ?
ਉੱਥੇ ਤਾਂ ਤੇ ਵੀ ਪਿੰਡ ਦੇ ਜਾਇ ਲੈ, ਕੋਈ ਪੁਲਿਸ ਵਾਲਾ ਨਹੀਂ ਹੈ ਪਿੰਡ 'ਚ ਕੋਈ।
ਅੱਛਾ।
ਉਹ ਪਿੰਡ ਜਾਇਜ਼ਾ ਕਰਕੇ ਫੇਰ ਉੱਥੇ ਬਿਠਾ ਕੇ ਲੈ ਕੇ ਆਇਆ ਸਾਨੂੰ।
ਅੱਛਾ, ਅੱਛਾ, ਵੀ ਜਾਇਜ਼ਾ ਕੀਤਾ ਕਿ ਕੋਈ ਪੁਲਿਸ ਵਾਲਾ ਨਾ ਇੱਥੇ ਹੋਵੇ, ਪਹਿਰੇਦਾਰ ਨਾ ਕੋਈ ਹੋਵੇ। ਅੱਛਾ ਜੀ। ਤੇ ਇੱਕ ਗੁਰਦੁਆਰਾ ਸਾਹਿਬ ਜੀ ਨੇ ਕਿਹੜਾ ਦੱਸਿਆ ਸੀਗਾ?
ਗੁਪਤ ਖਜ਼ਾਨਾ।
ਗੁਪਤ ਖਜ਼ਾਨਾ। ਉਹਦਾ ਕੀ ਇਤਿਹਾਸ ਸੀਗਾ?
ਉੱਥੇ ਮਾਇਆ, ਗੰਗੂ ਨੇ ਮਾਇਆ ਦੱਬ ਦਿੱਤੀ ਸੀ ਜਾ ਕੇ।
ਗੰਗੂ ਨੇ ਮਾਇਆ ਜਿਹੜੀ ਮਾਤਾ ਹੋਣਾਂ ਤੋਂ ਚੋਰੀ ਕਰਕੇ ਖੜੀ ਸੀ ਮਾਤਾ ਜੀ ਤੋਂ। ਅੱਛਾ ਜੀ, ਸੱਤ ਹੈ ਜੀ, ਬਹੁਤ ਬਹੁਤ ਧੰਨਵਾਦ। ਕੀ ਨਾਂ ਸਿੰਘ ਸਾਹਿਬ ਜੀ ਆਪ ਜੀ ਦਾ? ਅੱਛਾ, ਨਿੱਤ ਸਿੰਘ। ਚਲੋ, ਧੰਨਵਾਦ ਬਹੁਤ ਬਹੁਤ। ਇਹ ਪ੍ਰਸ਼ਾਦ ਦੀ ਸੇਵਾ ਕਰਦੇ ਆ ਗੁਰਦੁਆਰਾ ਸਾਹਿਬ, ਅਟਕ ਸਾਹਿਬ ਗੁਰਦੁਆਰਾ, ਜਿੱਥੇ ਮਾਤਾ ਗੁਜਰੀ ਗੰਗੂ ਦੇ ਘਰ ਵਿੱਚ ਰਾਤ ਰਹੇ ਸੀ। ਆਹ ਗੰਗੂ ਦਾ ਘਰ ਵਾ ਜੀ, ਠੀਕ ਹੈ, ਇਹ ਪੁਰਾਣਾ ਘਰ ਵਾ ਗੰਗੂ ਦਾ, ਜਿੱਥੇ ਗੰਗੂ ਨੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਨੂੰ ਲਿਆ ਕੇ ਰਾਤ ਉਹਨਾਂ ਨੂੰ ਬਾਅਦ ਵਿੱਚ ਕੋਤਵਾਲ ਨੂੰ ਪੇਸ਼ ਕਰ ਦਿੱਤਾ ਸੀਗਾ। ਹਾਂ, ਇਹ ਬਾਬਾ ਜੀ, ਹਾਂ, ਮੈਨੂੰ ਧਿਆਨ ਹੀ ਨਹੀਂ। ਚਲੋ ਆ ਜਾਓ। ਹੁਣ ਮੈਂ ਤੁਹਾਨੂੰ ਦੂਸਰੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਣਾ ਵਾ। ਆਹ ਵਾ ਪਿੰਡ ਸਹੇੜੀ ਪਿੰਡ, ਸਹੇੜੀ ਪਿੰਡ ਦੀਆਂ ਗਲੀਆਂ। ਪੁੱਤ ਲੈਨੇ ਆ ਲਿਮਕਾ, ਲੈਨੇ ਆ ਆਪਾਂ, ਲੈਨੇ ਆ, ਦਰਸ਼ਨ ਕਰਾਉਂਦੇ ਹਨਾ। ਆਹ ਸਹੇੜੀ ਪਿੰਡ ਦੇ ਘਰ ਵਾ, ਗਲੀਆਂ ਵਾ। ਮੈਂ ਕਹਿੰਦਾ ਸੰਗਤ ਨੂੰ, ਸਾਰੀ ਸੰਗਤ ਨੂੰ ਦਰਸ਼ਨ ਕਰਾ ਦੇ ਮੇਰਾ ਵੀਰ, ਸਾਰੇ ਪਿੰਡ ਦੇ ਦਰਸ਼ਨ ਕਰਾ ਦੇ।
ਆ ਵੀ ਜੀ ਆ ਇਸ ਪਿੰਡ ਦੀਆਂ ਗਲੀਆਂ, ਆ ਘਰ ਇਸ ਪਿੰਡ ਦੇ, ਸਹੇੜੀ ਪਿੰਡ ਦੀਆਂ ਗਲੀਆਂ ਜਿੱਥੇ ਅੱਜ ਮੈਂ ਤੁਹਾਨੂੰ ਵਲੌਗ 'ਚ ਵੀ ਦਿਖਾ ਰਿਹਾ। ਆ ਗੁਰਦੁਆਰਾ ਸਾਹਿਬ ਆ। ਆਓ ਤੁਹਾਨੂੰ ਹੁਣ ਮੈਂ ਗੁਰਦੁਆਰਾ ਅਟਕ ਸਾਹਿਬ ਲੈ ਕੇ, ਉਹ ਦੂਸਰਾ ਲੈ ਕੇ ਜਾਣਾ ਅੱਗੇ ਗੁਰਦੁਆਰਾ ਰੱਥ ਸਾਹਿਬ। ਆਜੋ। ਹਾਂਜੀ, ਆਹ ਗੰਗੂ ਦੇ ਪਿੰਡ ਦੀਆਂ ਗਲੀਆਂ ਤੁਹਾਨੂੰ ਦਿਖਾ ਰਿਹਾ ਮੈਂ। ਇਹ ਪਿੰਡ ਕਹਿੰਦੇ ਕਿ ਇੱਕ ਵਾਰੀ ਉਜੜ ਚੁੱਕਾ ਸੀਗਾ ਤੇ ਹੁਣ ਦੁਬਾਰਾ ਵਸਿਆ ਵਾ। ਆਹ ਤੁਹਾਨੂੰ ਇਸ ਪਿੰਡ ਦੇ ਵਿੱਚ ਕਹਿੰਦੇ ਚਾਰ ਗੁਰਦੁਆਰਾ ਸਾਹਿਬ ਆ। ਠੀਕ ਹੈ ਜੀ, ਆ ਤੁਹਾਨੂੰ ਚਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਇੱਕ ਤੇ ਜਿਹੜਾ ਤੁਹਾਨੂੰ ਹੁਣ ਗੁਰਦੁਆਰਾ ਸਾਹਿਬ ਦਰਸ਼ਨ ਕਰਾਤਾ ਵਾ, ਦੂਜਾ ਰੱਥ ਸਾਹਿਬ ਗੁਰਦੁਆਰਾ ਵਾ, ਉਹਦਾ ਵੀ ਇਤਿਹਾਸ ਜਾ ਕੇ ਦੱਸਾਂਗੇ। ਤੀਜਾ ਜਿੱਥੇ ਖਜ਼ਾਨਾ ਦੱਬਿਆ ਸੀ ਉਹ ਗੁਰਦੁਆਰਾ ਸਾਹਿਬ ਆ। ਤੇ ਚੌਥਾ ਗੁਰਦੁਆਰਾ ਸਾਹਿਬ ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਬਾਹਰ ਆਣ ਕੇ ਰੁਕੇ ਸੀਗੇ, ਕਿਉਂਕਿ ਗੰਗੂ ਕਹਿੰਦਾ ਸੀਗਾ ਵੀ ਤੁਸੀਂ ਇੱਥੇ ਖੜੋ ਤੇ ਮੈਂ ਪਿੰਡ ਦੇ ਵਿੱਚ ਦੇਖ ਕੇ ਆਉਣਾ ਕਿ ਕੋਈ ਪੁਲਿਸ ਦਾ ਮੁਲਾਜ਼ਮ ਤਾਂ ਨਹੀਂ ਹੈਗਾ, ਕੋਈ ਕੋਤਵਾਲੀ ਦਾ ਬੰਦਾ ਤਾਂ ਨਹੀਂ ਹੈਗਾ, ਕੋਈ ਪਹਿਰੇਦਾਰ ਤਾਂ ਨਹੀਂ ਹੈਗਾ। ਆਓ ਤੁਹਾਨੂੰ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਾਉਂਦੇ ਆ। ਜੇ ਵੀਡੀਓ ਵਧੀਆ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਇਤਿਹਾਸੀ ਪਿੰਡ ਵਾ, ਇਸ ਪਿੰਡ ਬਾਰੇ ਇਤਿਹਾਸ ਬਾਰੇ ਸਾਰੀ ਸੰਗਤ ਨੂੰ ਪਤਾ ਲੱਗੇ, ਤਾਂ ਜੋ ਆਪਣੇ ਬੱਚਿਆਂ ਨੂੰ ਨਾਲ ਲੈ ਕੇ, ਜਿਵੇਂ ਅੱਜ ਮੈਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਇਆ ਪ੍ਰਭ ਉਹਨਾਂ ਨੂੰ, ਤੇ ਇਦਾਂ ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਦਰਸ਼ਨ ਕਰਾਉਂਦੇ ਰਹੋ। ਤੇ ਆਓ ਮੈਂ ਤੁਹਾਨੂੰ ਸਾਰੇ ਪਿੰਡ ਦੇ ਦਰਸ਼ਨ ਕਰਾਉਣਾ।